ਇੱਕ ਪਿਆਰ ਹੁੰਦਾ ਏ, ਇੱਕ ਠਰਕ ਹੁੰਦਾ ਏ, ਇਸ਼ਕ ਤੇ ਆਸ਼ਕੀ 'ਚ ਵੀ ਫਰਕ ਹੁੰਦਾ ਏ। ਹਰ ਕੋਈ ਫਿਰਦਾ ਇੱਥੇ ਬਿਹਤਰੀਨ ਦੀ ਤਲਾਸ਼ ਵਿੱਚ, ਤਾਂ ਹੀ ਤਾਂ ਬੇੜਾ ਗਰਕ ਹੁੰਦਾ ਏ। ਕਿਉਂਕਿ ਜੋ ਬੀਜੋਗੇ ਉਹੀ ਵੱਢੋਗੇ, ਇੱਥੇ ਹੀ ਨਰਕ ਤੇ ਇੱਥੇ ਹੀ ਸਵਰਗ ਹੁੰਦਾ ਏ। ਇੱਕ ਵਾਰ ਕਿਸੇ ਨੇ ਫਕੀਰ ਨੂੰ ਪੁੱਛਿਆ ਕਿ ਮੁਹੱਬਤ 'ਚ ਸਭ ਤੋਂ ਮੰਦਭਾਗਾ ਕੀ ਹੁੰਦਾ? ਤਾਂ ਫਕੀਰ ਨੇ ਬਹੁਤ ਹੀ ਸੋਹਣਾ ਜਵਾਬ ਦਿੱਤਾ, ਕਹਿੰਦਾ ਕਿਸੇ ਚੰਗੇ ਇਨਸਾਨ ਨੂੰ ਕੋਈ ਮਾੜਾ ਹਮਸਫਰ ਮਿਲ ਜਾਵੇ ਤਾਂ ਉਹਦੀਆਂ ਸਾਰੀਆਂ ਹੀ ਸੱਧਰਾਂ ਨੂੰ ਮਿੱਟੀ ਕਰ ਦਿੰਦਾ। ਜਿਵੇਂ ਕਿਸੇ ਦਰਿਆ ਦੇ ਕੰਢੇ ਬੈਠੇ ਇੱਕ ਪਾਗਲ ਨੂੰ ਕਿਸੇ ਨੇ ਪਾਣੀ ਦਾ ਗਲਾਸ ਦਿੱਤਾ ਕਿ ਗਲਾਸ ਸੋਨੇ ਦਾ ਏ, ਕੀਮਤੀ ਹੈ, ਤੂੰ ਸਾਂਭ ਕੇ ਰੱਖੀਂ। ਪਾਗਲ ਨੇ ਪਾਣੀ ਤਾਂ ਪੀ ਲਿਆ, ਪਰ ਗਲਾਸ ਦਰਿਆ 'ਚ ਸੁੱਟ ਦਿੱਤਾ, ਕਿਉਂਕਿ ਚੰਗੇ ਇਨਸਾਨ ਤੇ ਮਹਿੰਗੀਆਂ ਚੀਜ਼ਾਂ ਦੀ ਕਦਰ ਬੇਅਕਲੇ ਲੋਕ ਨਹੀਂ ਕਰ ਸਕਦੇ। ਇਨਸਾਨ ਦੀ ਫਿਤਰਤ ਹੈ, ਜੇ ਨਾ ਮਿਲੇ ਤਾਂ ਸਬਰ ਨਹੀਂ ਕਰਦਾ, ਜੇ ਮਿਲ ਜਾਵੇ ਤਾਂ ਕਦਰ ਨਹੀਂ ਕਰਦਾ।